ਨੀ ਗੁਲੋ, ਘਰੇ ਈ ਐਂ? ਆਜਾ ਆਜਾ, ਲੰਘ ਆ ਸ਼ਾਂਤੀਏ, ਮੈਂ ਕਿੱਥੇ ਜਾਣਾ। ਪੁੱਤ ਗੁੱਡੀ, ਤੇਰੀ ਭੂਆ ਆਈ ਏ, ਦੋ ਕੱਪ ਚਾਹ ਦੇ ਬਣਾ ਲਿਆ। ਹੁਣੇ ਲਿਆਈ ਬੀਬੀ ਜੀ। ਆਪਣਾ ਕੰਮ ਵਿਚਾਲੇ ਛੱਡ ਕੇ ਦੋ ਕੱਪ ਚਾਹ ਲੈ ਕੇ ਆਈ। ਮੱਥਾ ਟੇਕਦਿਆਂ ਦੋਹਾਂ ਨੂੰ ਚਾਹ ਦੇ ਕੱਪ ਫੜਾ ਕੇ ਪੇਟੀ ਵਿੱਚੋਂ ਕੱਪੜੇ ਕੱਢਣ ਲੱਗ ਪਈ। ਮੰਜੇ 'ਤੇ ਬੈਠੀ ਭੂਆ ਨੇ ਕਿਹਾ, ਸੁੱਖ ਨਾਲ 10 ਸਾਲ ਵਿਆਹ ਨੂੰ ਹੋਣ ਵਾਲੇ ਨੇ, ਨਾ ਪੋਤਾ ਨਾ ਪੋਤੀ ਦਿਖਾਈ ਦੇ ਰਹੇ ਨੇ। ਵਿਹੜੇ ਵਿੱਚ ਝਾੜੂ ਕੱਢ ਰਹੀ ਗੁਲੋ ਨੇ ਕਿਹਾ, ਪਤਾ ਨਹੀਂ ਕਿਹੜੇ ਅਸੀਂ ਪਾਪ ਕੀਤੇ ਆ, ਜਿਹੜਾ ਰੱਬ ਸਾਡੀ ਸੁਣਦਾ ਨਹੀਂ। ਗੁੱਡੀ ਦੇ ਕੰਨੀਂ ਇਹ ਗੱਲ ਪੈਂਦਿਆਂ ਹੀ ਅੰਦਰ ਅੱਗ ਦਾ ਭਾਂਬੜ ਬਲ ਉੱਠਿਆ। ਮੇਰਾ ਤਾਂ ਜੀਅ ਕਰਦਾ ਇਹਨਾਂ ਸਾਰੀਆਂ ਚੂਹੀਆਂ ਨੂੰ ਮਾਰ ਦੇਵਾਂ। ਸਾਰੇ ਕੱਪੜੇ ਟੁੱਕ ਦਿੱਤੇ ਨੇ। ਨਾ ਪੁੱਤ ਨਾ, ਇਹ ਵੀ ਰੱਬ ਦੇ ਜੀਅ ਨੇ। ਆਪਾਂ ਨੂੰ ਤਾਂ ਪਹਿਲਾਂ ਹੀ ਪਤਾ ਨਹੀਂ ਕਿਹੜੇ ਪਾਪਾਂ ਨੇ ਮਾਰਿਆ ਹੋਇਆ। ਇਹ ਸੁਣਦੇ ਸਾਰ 8 ਸਾਲ ਪਿਛਲੇ ਯਾਦ ਆਉਂਦਿਆਂ ਦੀ ਅੰਦਰ ਬੰਬ ਦੀ ਤਰ੍ਹਾਂ ਫੁੱਟ ਗਿਆ। ਉਹ ਰੋਂਦੀ ਬੋਲੀ, ਨਾ ਉਹ ਰੱਬ ਦਾ ਜੀਅ ਨਹੀਂ ਸੀ, ਜਦੋਂ ਮੈਨੂੰ ਮਜਬੂਰ ਕਰਕੇ ਤੁਸੀਂ ਜੰਮਣ ਤੋਂ ਪਹਿਲਾਂ ਹੀ ਇੱਕ ਨਿਰਦੋਸ਼ ਨੰਨ੍ਹੀ ਛਾਂ ਦਾ ਕਤਲ ਕਰਵਾ ਦਿੱਤਾ ਸੀ। ਉਹੀ ਪਾਪ ਦੀ ਸਜ਼ਾ ਮੈਂ ਹੁਣ ਤੱਕ ਭੋਗਦੀ ਆ ਰਹੀ ਹਾਂ। ਇਹ ਗੱਲ ਸੁਣ ਕੇ ਭੂਆ ਵਾਹਿਗੁਰੂ ਵਾਹਿਗੁਰੂ ਕਰਦੀ ਦਰਵਾਜ਼ੇ ਤੋਂ ਬਾਹਰ ਹੋ ਗਈ। ਇਹ ਕੌੜੇ ਬੋਲ ਸੁਣ ਕੇ ਗੁੱਡੀ ਦੀ ਸੱਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਸ ਦੇ ਉੱਪਰ ਪਾਪਾਂ ਵਾਲਾ ਪਹਾੜ ਡਿੱਗ ਪਿਆ ਹੋਵੇ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।